ਅੱਜ ਮੋਗਾ ਪੁਲਿਸ ਵੱਲੋਂ ਯੁੱਧ ਨਸ਼ਾ ਵਿਰੁੱਧ ਦੇ ਤਹਿਤ ਹੀ ਇੱਕ ਬੜੀ ਵੱਡੀ ਸਫਲਤਾ ਮਿਲੀ ਹੈਗੀ ਹੈ, ਜਿਸ ਵਿੱਚ ਸੀਆਈਏ ਸਟਾਫ ਵੱਲੋਂ ਇੱਕ ਦੋ ਬੰਦਿਆਂ ਨੂੰ ਕਾਬੂ ਕੀਤਾ ਗਿਆ, ਜਿਨ੍ਹਾਂ ਵੱਲੋਂ ਜਿਨ੍ਹਾਂ ਤੋਂ ਸਾਨੂੰ ਛੇ ਕਿਲੋ ਅਫੀਮ ਜਿਹੜੀ ਬਰਾਮਦ ਕੀਤੀ ਗਈ ਹੈ, ਜਿਸ ਦੀ ਡਿਟੇਲ 'ਚ ਜਿਹੜੀ ਜਾਣਕਾਰੀ ਇਸ ਤਰ੍ਹਾਂ ਹੈ। ਅ, ਇੱਕ ਅਜੀਤਵਾਲ ਥਾਣੇ ਸਾਡੀ ਪੁਲਿਸ ਪਾਰਟੀ ਮੌਜੂਦ ਸੀ, ਜਿਸ ਨੂੰ ਇੱਕ ਇਨਫੋਰਮੇਸ਼ਨ ਮਿਲੀ, ਸੀਕ੍ਰੇਟ ਇਨਫੋਰਮੇਸ਼ਨ, ਕਿ ਜਿਹੜੇ ਇੱਕ ਦੋ ਇੱਕ ਟਰਾਲੇ ਤੇ ਜਿਹੜੇ ਇਹ ਬੰਦੇ ਆ ਰਹੇ ਆ, ਦੋ ਜਣੇ ਉੱਥੇ ਅਜੀਤਵਾਲ ਬੱਸ ਸਟੈਂਡ ਤੇ ਖੜੇ ਆ ਤੇ ਜਿਹੜੇ ਕਿਤੋਂ ਅਫੀਮ ਲੈ ਕੇ ਆਏ ਹੈਗੇ ਆ ਤੇ ਪਹਿਲਾਂ ਵੀ ਇਸ ਧੰਦੇ 'ਚ ਜਿਹੜੇ ਹੈਗੇ ਆ ਪਏ ਹੋਏ ਹੈਗੇ ਆ ਤੇ ਉਹਨਾਂ ਨੇ ਕਿਸੇ ਨੂੰ ਇਹ ਅਫੀਮ ਜਿਹੜੀ ਇੱਥੇ ਡਿਲੀਵਰ ਕਰਨੀ ਸੀ। ਉਸ ਦੇ ਤਹਿਤ ਹੀ ਇਨਫੋਰਮੇਸ਼ਨ ਦੇ ਤਹਿਤ ਅ, ਜਿਹੜੀ ਐਫ ਆਈ ਆਰ ਰਜਿਸਟਰਡ ਕਰਤੇ ਕਰਕੇ ਜੋ ਸਾਡੀ ਜੋ ਫਰਦਰ ਇਨਵੈਸਟੀਗੇਸ਼ਨ 'ਚ ਡੀਐਸਪੀ ਸਾਹਿਬ ਨੂੰ ਮੌਕੇ ਤੇ ਬੁਲਾਇਆ ਗਿਆ ਤੇ ਉਹਨਾਂ ਕੋਲੋਂ ਜਿਹੜੀ ਹੈਗੀ ਆ ਇੱਕ ਟਰਾਲਾ ਜਿਹੜਾ ਪੀ ਵੀ ਜ਼ੀਰੋ ਤਿੰਨ ਐਕਸ ਨੌਂ ਨੌਂ ਛੇ ਪੰਜ ਹੈਗਾ, ਉਹਨੂੰ ਬਰਾਮਦ, ਉਹਦੇ ਵਿੱਚੋਂ ਜਿਹੜੀ ਛੇ ਕਿਲੋ ਜਿਹੜੀ ਅਫੀਮ ਹੈਗੀ ਹੈ, ਉਹ ਜਿਹੜੇ ਡਰਾਈਵਰ ਦੇ ਪਿੱਛੇ ਇੱਕ ਬਕਸਾ ਹੁੰਦਾ, ਉਹਦੇ ਵਿੱਚੋਂ ਬਰਾਮਦ ਕੀਤੀ ਗਈ ਹੈਗੀ। ਤੇ ਇਸ ਵਿੱਚ ਜਿਹੜੀ ਐਫ ਆਈ ਆਰ ਨੰਬਰ ਜਿਹੜੀ ਹੈ ਅ, ਸਤਾਨਵੇਂ ਅ, ਅਠਾਰਾਂ ਇਕਾਹਠ ਪਚਾਸੀ ਅ, ਥਾਣਾ ਅਜੀਤਵਾਲ ਰਜਿਸਟਰ ਕੀਤੀ ਗਈ ਹੈਗੀ ਹੈ ਤੇ ਜਿਹੜੀ ਦੋਨਾਂ ਨੂੰ ਹਿਰਾਸਤ 'ਚ ਲੈ ਕੇ ਇਹਨਾਂ ਦੀ ਮੁੱਢਲੀ ਪ- ਪੁੱਛਗਿੱਛ ਜਾਰੀ ਹੈ।
ਇਹ ਕਿੱਥੋਂ ਲੈ ਕੇ ਆ ਰਹੇ ਸੀ ਜੀ ਟਰੱਕ, ਕਿੱਥੋਂ ਆ ਰਿਹਾ?
ਇਹ ਜੋ ਉਹਨਾਂ ਨੇ ਹ- ਹ- ਹਜੇ ਦੱਸਿਆ ਹੈਗਾ, ਇਹ ਝਾਰਖੰਡ ਤੋਂ ਆਏ ਸੀ, ਜਿਸ ਵਿੱਚ ਲੋਹੇ ਦਾ ਸਮਾਨ ਸੀ ਤੇ ਉਸ ਵਿੱਚ ਇਹਨਾਂ ਨੇ ਪਲੱਸ ਛੇ ਕਿਲੋ ਜਿਹੜੀ ਉਹ ਅਫੀਮ ਲੈ ਕੇ ਆਏ ਸੀ।
ਸਰ, ਇਹ ਪਤਾ ਲੱਗ ਸਰ, ਇਹ ਕਿਹਨੂੰ ਸਪਲਾਈ ਕਰਨੀ ਸੀ?
ਨਹੀਂ, ਇਹਨਾਂ ਨੇ ਹਜੇ ਬ-